ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ ਮੇਰੇ ਚੈਨਲ Sikh Indian 'ਚ। ਮੈਂ ਹਰਵਿੰਦਰ ਸਿੰਘ ਸਵਾਗਤ ਕਰਦਾ ਆਪਣੇ ਚੈਨਲ Sikh Indian 'ਚ। ਇਸ ਵੀਡੀਓ 'ਚ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜਾ ਰਹੇ ਹਾਂ ਅਸੀਂ ਅੰਦਰ, ਅੰਦਰ ਜਾਂਦੇ ਹਾਂ ਤੇ ਤੁਹਾਨੂੰ ਦਰਸ਼ਨ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਕਰਾਉਂਦੇ ਆ ਜੀ। ਬਾਜ਼ਾਰ ਥਾਣੀ ਹੁੰਦੇ ਹੋਏ ਅਸੀਂ ਰੌਣਕਾਂ ਤੁਸੀਂ ਚੈੱਕ ਕਰ ਸਕਦੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ। ਬਹੁਤ ਜ਼ਿਆਦਾ ਦੁਕਾਨਾਂ ਦੇ ਬਾਜ਼ਾਰ 'ਚ ਰਸ਼ ਹੈ, ਸੰਗਤਾਂ ਪਹੁੰਚੀਆਂ ਦਰਸ਼ਨ ਕਰਨ ਤੇ ਅਸੀਂ ਜਾ ਰਹੇ ਹਾਂ ਅੰਦਰ, ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਬਣੇ ਰਹੋ ਵੀਡੀਓ 'ਚ।
ਨਾਮ ਨਿਧਾਨ ਮਿਲ ਪੀਵੋ ਭਾਈ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ। ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨ ਕਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨ ਕਾਈ, ਭੁਖ ਰਹੈ ਨ ਕਾਈ। ਮਿਲ ਪੀਓ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਓ।
ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਪਾਈ। ਸਗਲ ਮਨੋਰਥ ਪੁੰਨਿਆ, ਹਮਰਾ ਪਦ ਪਾਈ, ਹਮਰਾ ਪਦ ਪਾਈ। ਸਗਲ ਮਨੋਰਥ ਪੁੰਨਿਆ, ਹਮਰਾ ਪਦ ਪਾਈ, ਹਮਰਾ ਪਦ ਪਾਈ। ਮਿਲ ਪੀਵੋ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਅੰਮ੍ਰਿਤ ਨਾਮ ਨਿਧਾਨ ਹੈ। ਮਿਲ ਪੀਵੋ ਪਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸਰਣਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਤੁਧ ਜੇਵਡ।
ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ ਨਾਨਕ ਸਰਣਾਈ, ਨਾਨਕ ਸਰਣਾਈ। ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਮਿਲ ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਮਿਲ ਪੀਵੋ ਭਾਈ, ਮਿਲ ਪੀਵੋ ਭਾਈ, ਮਿਲ ਪੀ।
ਸੰਗਤਾਂ ਦਰਸ਼ਨ ਕਰਕੇ ਬਾਹਰ ਆ ਗਈਆਂ ਜੀ। ਆਪਾਂ ਵੀ ਦਰਸ਼ਨ ਕਰਕੇ ਬਾਹਰ ਆ ਰਹੇ ਹਾਂ। ਬਾਹਰ ਤੁਹਾਨੂੰ ਦਿਖਾਉਂਦੇ ਹਾਂ। ਪਿੰਨੀਆਂ ਦਾ ਪ੍ਰਸ਼ਾਦ ਵੀ ਮਿਲਦਾ, ਪਿੰਨੀਆਂ ਦਾ। ਦਰਸ਼ਨ ਕਰਕੇ ਅਸੀਂ ਬਾਹਰ ਆ ਚੁੱਕੇ ਹਾਂ ਜੀ। ਬਹੁਤ ਵਧੀਆ ਬਾਬਾ ਜੀ ਨੇ ਸਾਨੂੰ ਦਰਸ਼ਨ ਕਰਾ ਦਿੱਤੇ ਨੇ। ਤੁਹਾਨੂੰ ਵੀਡੀਓ ਰਾਹੀਂ ਦਰਸ਼ਨ ਕਰਾ ਦਿੱਤੇ। ਜੋ ਸੰਗਤਾਂ ਇੱਥੇ ਪਹੁੰਚੀਆਂ ਨੇ, ਸਾਰੀ ਇੱਥੇ ਦਰਸ਼ਨ ਮੇਲੇ ਕਰਾ ਦਿੱਤੇ। ਸੰਗਤ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਰਸ਼ ਹੈ ਜੀ। ਤੇ ਬਾਕੀ ਵੀਡੀਓ ਚੰਗੀ ਲੱਗੀ ਤੇ like, comment, share, channel subscribe ਜ਼ਰੂਰ ਕਰੋ। ਇਸ ਵੀਡੀਓ ਇੱਥੇ ਐਂਡ ਕਰਦੇ ਹਾਂ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
दस रुपए गिलास, बीस रुपए गिलास, ताजा मीठा जूस पियो, दस रुपए गिलास, बीस रुपए गिलास।